ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਗੋਲੀ ਚੱਲਦੀ ਹੈ ਤੇ ਨਿਸ਼ਾਨਾ ਬਣਾਇਆ ਜਾਂਦਾ Sukhbir Singh Badal ਹੋਣਾਂ ਨੂੰ, ਉਹ ਵੀ ਉਸ ਸਮੇਂ ਜਦੋਂ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਨੂੰ ਨਿਭਾ ਰਹੇ ਸਨ। ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਕਿ ਉਹ ਸਾਰੀ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ, ਕਿਸ ਤਰੀਕੇ ਨਾਲ ਇਹ ਘਟਨਾ ਵਾਪਰਦੀ ਹੈ ਤੇ ਕੀ ਕੁਝ ਅਜੇ ਤੱਕ ਹੋਰ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਇਹ ਛੋਟਾ ਨਹੀਂ ਬਹੁਤ ਵੱਡੇ ਪੱਧਰ ਦਾ ਜਿਹੜਾ ਹਮਲਾ ਹੋਇਆ ਹੈ, ਜਿਸ ਨੇ ਦੇਸ਼ ਨਹੀਂ ਵਿਦੇਸ਼ ਦੇ ਵਿੱਚ ਵੀ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਆਸਥਾ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਜਦੋਂ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਉਸ ਸਮੇਂ ਦੌਰਾਨ ਸ਼ਰਧਾਲੂਆਂ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਇੱਕ ਸੰਨਾਟਾ ਜਿਹੜਾ ਸੀ ਉਹ ਛਾ ਗਿਆ ਕਿ ਹਰਿਮੰਦਰ ਸਾਹਿਬ ਵਿਖੇ ਇਹ ਘਟਨਾ ਕਿਸ ਤਰੀਕੇ ਨਾਲ ਵਾਪਰ ਸਕਦੀ ਹੈ। ਤਾਂ ਗੱਲਬਾਤ ਕਰਾਂਗੇ ਡਾਕਟਰ ਦਲਜੀਤ ਸਿੰਘ ਚੀਮਾ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਘਟਨਾ ਵਾਪਰੀ ਹੈ? ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਆਉਂਦਾ ਹੈ, ਕਿਸੇ ਦੇ ਮਨ 'ਚ ਰੋਸ ਹੈ, ਕਿਸੇ ਦੇ ਮਨ 'ਚ ਕੁਝ ਵੀ ਹੋ ਸਕਦਾ, ਪਰ ਹਰਿਮੰਦਰ ਸਾਹਿਬ ਦੇ ਬਾਹਰ ਇਹ ਘਟਨਾ ਵਾਪਰਨੀ, ਇਸ ਨੂੰ ਸਭ ਤੋਂ ਪਹਿਲਾਂ ਨਜ਼ਰੀਏ ਦੇ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਤੇ ਮੈਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਦਰਵਾਜ਼ੇ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜਾ ਸੇਵਾਦਾਰ ਪਹਿਰੇ ਦੀ ਡਿਊਟੀ ਕਰ ਰਿਹਾ ਸੀ, ਗੁਰੂ ਮਹਾਰਾਜ ਨੇ ਆਪਣਾ ਹੱਥ ਸਿਰ ਤੇ ਰੱਖ ਕੇ ਏਡੇ ਵੱਡੇ ਮਰਡਰਸ ਅਟੈਕ ਜਿਹੜਾ ਕਾਤਲਾਨਾ ਹਮਲੇ ਚੋਂ ਉਹਦੀ ਜਾਨ ਬਖਸ਼ੀ। ਇਸ ਕਰਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ। ਜਿਸ ਤਰ੍ਹਾਂ ਦੇ ਹਾਲਾਤ ਸੀਗੇ, ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਹੋਣਾ ਔਰ ਇੱਕ ਏਡੇ ਪੁਰਾਣੇ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਦਾ ਇਸ ਤਰੀਕੇ ਨੇੜੇ ਆ ਜਾਣਾ, ਇਹ ਮੈਂ ਸਮਝਦਾ ਬਹੁਤ ਵੱਡੀ ਇੱਕ ਡੀਪ ਰੂਟਡ ਸਾਜ਼ਿਸ਼ ਹੈ Punjab ਨੂੰ ਹਨੇਰੇ ਵਾਲੇ ਪਾਸੇ ਧੱਕਣ ਦੀ। ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਭੱਠੀ ਦੇ ਸੇਕ ਚੋਂ Punjab ਨਿਕਲਿਆ ਸੀ, ਜਿਹਦੇ 'ਚ ਜਵਾਨੀ ਦਾ ਘਾਣ ਹੋਇਆ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਕੁਰਬਾਨੀਆਂ ਹੋਈਆਂ। ਅੱਜ ਫੇਰ ਕੁਛ ਤਾਕਤਾਂ ਜਿਹੜੀਆਂ ਨੇ ਉਹ Punjab ਨੂੰ ਉਸੇ ਰਸਤੇ ਤੇ ਲੈ ਕੇ ਜਾਣਾ ਚਾਹੁੰਦੀਆਂ। ਪਰ ਅਫਸੋਸ ਇਸ ਗੱਲ ਦਾ ਕਿ ਸਾਡੀ ਜਿਹੜੀ ਸਰਕਾਰ ਜਿਹਨੇ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ, ਉਹ ਖੁਦ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨ ਦੀ ਕਰ ਰਹੀ ਹੈ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਵੀ ਜਿਹਦੇ ਤੇ ਉਹਨਾਂ ਤੇ ਇਸ ਤਰੀਕੇ ਦੇ ਹਮਲੇ ਹੋਣ। ਉਹਨਾਂ ਦੀਆਂ ਸੁਰੱਖਿਆ ਵਿਡਰਾ ਕੀਤੀਆਂ ਹੋਈਆਂ ਇਹਨਾਂ ਲੋਕਾਂ ਨੇ। ਅੱਗੇ ਸਿੱਧੂ ਮੂਸੇਵਾਲਾ ਮਰਵਾ ਲਿਆ ਅਸੀਂ ਇਸੇ ਤਰੀਕੇ ਹੀ, ਤੇ ਹੁਣ ਬਾਕੀ ਵੀ ਕਈ ਤਿਆਰ ਕਰਕੇ ਰੱਖੇ ਹੋਏ ਆ ਸਿਕਿਉਰਿਟੀ ਵਿਡਰਾ ਕਰਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਖੇਡ ਚੰਗੀ ਨਹੀਂ, ਔਰ ਕੇਂਦਰ ਦੀ ਸਰਕਾਰ ਨੂੰ ਵੀ ਕਹਿਣਾ ਕਿ ਜਾਗੋ, Punjab ਨੂੰ ਫਿਰ ਬਰਬਾਦ ਨਾ ਕਰ ਦਿਓ। ਅੱਜ ਤਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਸੇਵਾ ਚੱਲ ਰਹੀ ਸੀ, ਇਹ ਤਾਂ ਉਸ ਸੇਵਾ ਦੇ ਉੱਤੇ ਬਹੁਤ ਵੱਡਾ ਹਮਲਾ।
ਇਸ ਲਈ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਸੀਂ ਤੇ ਮੰਗ ਕੀਤੀ ਹੈ ਕਿ ਹਾਈ ਲੈਵਲ ਜੁਡੀਸ਼ੀਅਲ ਇਨਕੁਆਇਰੀ ਹੋ ਕੇ ਇਹਦੇ ਪਿੱਛੇ ਜਾਂਚ ਜਿਹੜੀ ਹੈ, ਉਹਦੇ ਜਿਹੜੀ ਸਾਜ਼ਿਸ਼ ਜਿਹੜੀ ਹੈ ਐਕਸਪੋਜ਼ ਕੀਤੀ ਜਾਵੇ। ਔਰ ਮੈਂ ਹੈਰਾਨ ਸੀਗਾ, ਮੈਂ ਇੰਟੈਲੀਜੈਂਸ ਦੇ ਅਫਸਰਾਂ ਨੇ ਪੁੱਛਿਆ, ਉਹ ਕਹਿੰਦੇ ਜੀ ਅਸੀਂ ਦੋ ਦਿਨ ਤੋਂ ਬੰਦਾ ਟਰੈਕ ਕਰ ਰਹੇ ਹਾਂ, ਦੋ ਦਿਨ ਤੋਂ ਆ ਰਹੇ ਸੀ। ਮੈਨੂੰ ਫੋਟੋ ਵੀ ਦਿਖਾਈਆਂ ਵੀ ਅਸੀਂ ਫੋਟੋ ਖਿੱਚੀਆਂ ਹੋਈਆਂ ਵੀ ਇੱਥੇ ਖੜਾ ਸੀ, ਉੱਥੇ ਖੜਾ ਸੀ। ਤੇ ਮੈਂ ਕਿਹਾ ਤੁਸੀਂ ਇਹਦੀ ਤਲਾਸ਼ੀ ਲਈ ਸੀ? ਕਹਿੰਦੇ ਜੋ ਐਸਜੀਪੀਸੀ ਨੇ ਲੈਣੀ ਸੀ। ਮੈਂ ਕਿਹਾ ਤੁਸੀਂ ਐਸਜੀਪੀਸੀ ਵਾਲਿਆਂ ਨੂੰ ਦੱਸਿਆ ਸੀ? ਕਹਿੰਦੇ ਨਹੀਂ। ਤੇ ਮੈਂ ਕਿਹਾ ਕਿ ਫਿਰ ਇਹਨੂੰ ਸਹੀ ਸਮਾਂ ਦੇ ਰਹੇ ਸੀ ਤੁਸੀਂ ਵੀ ਅਟੈਕ ਕਰ ਲਏ? ਇਹ ਤਾਂ ਗੁਰੂ ਦਾ ਦਰ ਹੈ ਤੇ ਗੁਰੂ ਨੇ ਆਪਣੇ ਸੇਵਕ ਦੀ ਸੇਵਾ ਵੀ ਬੰਦ ਨਹੀਂ ਹੋਣ ਦਿੱਤੀ ਤੇ ਤੇ ਰੱਖ ਵੀ ਜਿਹੜਾ ਹੈਗਾ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਫੁੱਲਾਂ ਵਾਂਗੂ ਕੱਢ ਕੇ ਰੱਖ ਲਿਆ। ਇਸ ਕਰਕੇ ਇਹ ਬਹੁਤ ਮਾੜੀ ਇੰਸੀਡੈਂਟ ਹੋਈ ਹੈ, ਇਹਦੀ ਜੁਡੀਸ਼ੀਅਲ ਜਾਂਚ ਹੋਵੇ ਤੇ ਸਾਰੇ ਤੱਥ ਜਿਹੜੇ ਆ ਪਬਲਿਕ ਦੇ ਸਾਹਮਣੇ ਲਿਆਂਦੇ।
ਚੀਮਾ ਸਾਹਿਬ, ਇੱਥੇ ਇੱਕ ਵੀ ਸਵਾਲ ਖੜਾ ਹੁੰਦਾ ਨਾ, ਇਹ ਹਮਲਾ ਸੁਖਬੀਰ ਬਾਦਲ ਤੇ ਨਹੀਂ ਬਲਕਿ ਆਸਥਾ ਦੇ ਸਭ ਤੋਂ ਵੱਡੇ ਕੇਂਦਰ ਤੇ ਹੋਇਆ। ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਲੋਕ ਰੋਜ਼ਾਨਾ ਇੱਥੇ ਆਉਂਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕਿਵੇਂ ਦਾ ਤੁਸੀਂ ਸਮਝਦੇ ਹੋ ਕਿ ਮਾਹੌਲ ਬਣਿਆ ਹੋਏਗਾ? ਉਹ ਖੁੱਲ੍ਹ ਕੇ ਮੁੜ ਇੱਥੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਆਉਣ ਤੋਂ ਪਹਿਲਾਂ ਉਹ ਕਈ ਵਾਰ ਸੋਚਣਗੇ?
ਮੈਂ ਇਸੇ ਕਰਕੇ ਕਿਹਾ ਕਿ ਬਹੁਤ ਡੂੰਘੀ ਸਾਜ਼ਿਸ਼ ਹੈ, ਕਿਉਂਕਿ ਦਰਬਾਰ ਸਾਹਿਬ ਤਾਂ ਇੱਕ ਸਪਿਰਚੁਅਲਿਟੀ ਦਾ ਇੱਕ ਸਮੁੰਦਰ ਹੈ ਔਰ ਸ਼ਾਂਤੀ ਦਾ ਭੰਡਾਰ ਹੈ। ਜਦੋਂ ਇਹੋ ਜਿਹੀ ਥਾਂ ਦੇ ਉੱਤੇ ਕੋਈ ਸੇਵਾ ਕਰਦਿਆਂ ਇੱਦਾਂ ਦੀ ਇੰਸੀਡੈਂਟ ਹੁੰਦੀ ਹੈ ਤੇ ਉਹ ਤਾਂ ਦੁਨੀਆ ਭਰ ਦੇ ਵਿੱਚ ਉਹਦਾ ਜਿਹੜਾ ਹੈਗਾ ਕੰਬਣੀ ਛਿੜ ਜਾਂਦੀ ਹੈ ਵੀ ਦਰਬਾਰ ਸਾਹਿਬ ਦੇ ਦਰਵਾਜ਼ੇ ਦੇ ਉੱਤੇ ਹਮਲਾ ਹੋ ਗਿਆ, ਜਿੱਥੇ ਸਾਰੀ ਦੁਨੀਆ ਮੁਰਾਦਾਂ ਮੰਗਣ ਵਾਸਤੇ ਨਤਮਸਤਕ ਹੁੰਦੀ ਹੈ, ਠੀਕ ਹੈ ਨਾ, ਮਨ ਦੀ ਸ਼ਾਂਤੀ ਜਿੱਥੋਂ ਲੈ ਕੇ ਜਾਂਦੀ ਹੈ, ਮਾਨਵਤਾ ਦਾ ਸੁਨੇਹਾ ਜਿੱਥੋਂ ਲੈ ਕੇ ਜਾਂਦੀ ਹੈ, ਸਾਂਝੀਵਾਲਤਾ ਦਾ ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਜਿੱਥੋਂ ਚੌਵੀ ਘੰਟੇ ਹੁੰਦਾ, ਜਦੋਂ ਉੱਥੇ ਕੋਈ ਅਟੈਕ ਕਰਦਾ ਤਾਂ ਕੁਦਰਤੀ ਗੱਲ ਆ ਇਹ ਕੰਬਣੀ ਬੜੀ ਦੂਰ ਤੱਕ ਛਿੜਦੀ ਹੈ ਤੇ ਬੜੇ ਮਾੜੇ ਅਸਰ ਜਿਹੜੇ ਹੈਗੇ ਆ ਉਹ ਪੈਂਦੇ ਆ। ਇਸ ਕਰਕੇ ਤਾਂ ਹੀ ਮੈਂ ਕਹਿਣਾ ਕਿ Punjab ਨੂੰ ਬਰਬਾਦ ਕਰਨ ਵਾਲੇ ਪਾਸੇ ਜਿਹੜੀ ਹੈ ਉਹ ਲੈ ਕੇ ਜਾਣ ਦੀ ਵੱਡੀ ਸਾਜ਼ਿਸ਼।
ਆ Sukhbir Singh Badal ਹੋਣਾ ਤੁਹਾਡੀ ਗੱਲਬਾਤ ਹੋਈ ਇਸ ਮੁੱਦੇ ਦੇ ਉੱਤੇ ਕਿ ਉਹਨਾਂ ਦਾ ਕੀ ਰਿਐਕਟ ਰਿਹਾ ਸਾਰੇ ਘਟਨਾ ਤੇ?
ਨਹੀਂ, ਹਾਲੇ ਤਾਂ ਅਸੀਂ ਸੇਵਾ ਤੇ ਸੀਗੇ। ਮੈਂ ਤਾਂ ਕਿਹਾ ਵੀ ਮਹਾਰਾਜ ਦਾ ਦੇਖੋ ਕੌਤਕ ਹੀ ਕਹਿ ਸਕਦੇ ਗੁਰੂ ਰਾਮਦਾਸ ਦਾ ਵੀ ਇੱਕ ਮਿੰਟ ਵੀ ਸੇਵਾ 'ਚ ਰੁਕਾਵਟ ਨਹੀਂ ਪੈਣ ਦਿੱਤੀ। ਤੇ ਹੁਣ ਸੇਵਾ ਮੁਕੰਮਲ ਹੋਈ, ਉਹ ਵੀ ਚਲੇ ਅਸੀਂ ਜਾ ਕੇ ਸ਼ਾਮ ਨੂੰ ਇਕੱਠੇ ਹੋਵਾਂਗੇ।
ਸਿੰਘ ਸਾਹਿਬਾਨ ਦਾ ਵੀ ਇਸ ਦੇ ਉੱਤੇ ਪ੍ਰਤੀਕਿਰਿਆ ਆਈ ਹੈ, ਉਹਨਾਂ ਦਾ ਵੀ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਜਿਹੜੀ ਸੀ ਸੇਵਾਦਾਰ ਨਿਭਾ ਰਿਹਾ ਸੀ, ਨਾ ਕਿ ਹਮਲਾ ਸੁਖਬੀਰ ਬਾਦਲ ਤੇ, ਇਹ ਇੱਕ ਸੇਵਾਦਾਰ ਤੇ ਹਮਲਾ ਹੈ।
ਨਹੀਂ, ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ, ਕਿਉਂਕਿ ਹੈ ਹੀ ਛਤਰ ਛਾਇਆ ਅਕਾਲੀ ਦਲ ਜਿਹੜੀ ਹੈ ਅਕਾਲ ਤਖਤ ਸਾਹਿਬ ਦੀ ਸੀ, ਸੇਵਾ ਹੀ ਅਕਾਲ ਤਖਤ ਸਾਹਿਬ ਨੇ ਲਾਈ ਹੋਈ ਸੀਗੀ। ਇਸ ਕਰਕੇ ਕੁਦਰਤੀ ਹੈ ਉਹਨਾਂ ਨੇ ਚਿੰਤਾ ਕੀਤੀ ਹੈ। ਮੈਂ ਸੁਣਿਆ ਜੋ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਕੁਦਰਤੀ ਗੱਲ ਉਹਨਾਂ ਦੇ ਵੀ ਮਨ ਨੂੰ ਮਹਿਸੂਸ ਹੋਣਾ ਸੀ।
ਆ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਆ ਰਹੀਆਂ, ਜਿਹਦੇ ਵਿੱਚੋਂ ਇੱਕ ਅਕਾਲੀ ਦਲ ਦੇ ਲੀਡਰਾਂ ਵੱਲੋਂ ਵੀ ਕਾਂਗਰਸੀ ਜਿਹੜੇ ਲੀਡਰ ਨੇ ਉਹਨਾਂ ਤੇ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਨੇ, ਜਿਸ ਵਿਅਕਤੀ ਨੇ ਅੱਜ ਇਹ ਹਮਲਾ ਕੀਤਾ ਹੈ। ਤਾਂ ਤੁਸੀਂ ਕੀ ਮੰਨਦੇ ਹੋ ਇਸ ਸਾਰੇ ਵਰਤਾਰੇ?
ਦੇਖੋ, ਮੈਂ ਤਾਂ ਕਹਿੰਦਾ ਜੁਡੀਸ਼ੀਅਲ ਜਾਂਚ ਹੋਵੇ, ਜੁਡੀਸ਼ੀਅਲ ਜਾਂਚ ਦੇ ਵਿੱਚੋਂ ਸਾਰੇ ਸਹੀ ਤੱਥ ਸਾਹਮਣੇ ਆਉਣ ਕਿ ਇਹਦੇ ਨਾਲ ਹੋਰ ਕਿਹੜਾ ਕਿਹੜਾ ਇਨਵੋਲਵ ਸੀ, ਪਿੱਛੇ ਕੀ ਹੈ, ਕਿਉਂਕਿ ਮੈਂ ਨਾਂ ਲੈਣਾ ਤਾਂ ਸੌਖਾ ਹੀ ਹੈ, ਜਿੱਦਾਂ ਮਰਜ਼ੀ ਲੈ ਦਿਆਂ, ਪਰ ਉਹਦੇ ਨਾਲ ਮਕਸਦ ਹੱਲ ਨਹੀਂ ਹੋਏਗਾ। ਮਕਸਦ ਤਾਂ ਹੀ ਹੱਲ ਹੋਏਗਾ ਜੇ ਜਿਹੜੀ ਹੈ ਏਜੰਸੀ ਜਾਂਚ ਕਰੇ ਤੇ ਇਮਾਨਦਾਰੀ ਨਾਲ ਜਾਂਚ ਕਰੇ, ਤੇ ਉਹ ਤਾਂ ਹੀ ਹੋ ਸਕਦੀ ਜੇ ਜੁਡੀਸ਼ੀਅਲ ਇਨਕੁਆਇਰੀ ਹੋਵੇ ਜਾਂ ਸੀਬੀਆਈ ਇਨਕੁਆਇਰੀ ਕਰੇ।
ਜਿਸ ਤਰੀਕੇ ਨਾਲ ਇਨਪੁਟ ਸਾਹਮਣੇ ਆ ਰਹੀਆਂ ਨੇ ਕਿ ਇਹ ਬੰਦਾ ਪਹਿਲਾਂ ਵੀ ਇੱਥੇ ਘੁੰਮ ਰਿਹਾ ਸੀ, ਫੇਲੀਅਰ ਕਿੱਥੇ ਮੰਨਦੇ ਹੋ ਤੁਸੀਂ? ਜੇਕਰ ਇਸ ਤਰੀਕੇ ਦੀ ਜਾਣਕਾਰੀ ਸੀ, ਫਿਰ ਇਸ ਫੇਲੀਅਰ ਕਿਸ ਤਰੀਕੇ ਨਾਲ ਕਿੱਥੇ ਹੋ ਗਿਆ?
ਨਹੀਂ, ਜਦੋਂ ਬੰਦਾ ਹਿਸਟਰੀ ਸ਼ੀਟਰ ਹੈ, ਪੁਲਿਸ ਉਹਨਾਂ ਨੂੰ ਪਤਾ ਹੈ, ਇੰਟੈਲੀਜੈਂਸ ਉਹਦੀਆਂ ਦੋ ਦਿਨ ਤੋਂ ਟਰੈਕਿੰਗ ਕਰ ਰਿਹਾ, ਤੇ ਫਿਰ ਉਹਨੂੰ ਮੌਕਾ ਕਾਹਦੇ ਵਾਸਤੇ ਦੇ ਰਹੇ ਸੀ ਤੁਸੀਂ? ਜਦੋਂ ਤੁਸੀਂ ਉਹਦੀ ਤਲਾਸ਼ੀ ਲੈ ਕੇ ਵੈਪਨ ਹੀ ਨਹੀਂ ਫੜਿਆ। ਹੁਣ ਤੁਸੀਂ ਕਹੀ ਜਾਓ ਵੀ ਇੰਨੀ ਫੋਰਸ ਲੱਗੀ ਸੀ, ਦੂਜੀ ਲੱਗੀ ਸੀ, ਉਹ ਤਾਂ ਫਿਰ ਸ਼ਰਧਾਲੂਆਂ ਨੂੰ ਤੰਗ ਕਰਨ ਵਾਸਤੇ ਲੱਗੀ ਸੀ, ਉਹਦਾ ਸੁਰੱਖਿਆ ਨਾਲ ਕੀ ਸੰਬੰਧ ਸੀ? ਜੇ ਸਾਰੇ ਰਿੰਗ ਕ੍ਰਾਸ ਕਰਕੇ ਬੰਦਾ, ਤੁਹਾਨੂੰ ਪਤਾ ਵੀ ਹੈ ਕਿ ਬੰਦਾ ਖਤਰਨਾਕ ਹੈ, ਇਹ ਉੱਧਰ ਜਾ ਰਿਹਾ, ਇਹ ਕੁਛ ਕਰ ਸਕਦਾ, ਤੇ ਤੁਸੀਂ ਉਹਦੀ ਕਿਤੇ ਰਸਤੇ 'ਚ ਰੋਕ ਕੇ ਗੱਡੀ ਦੀ ਜਾਂ ਉਹਦੀ ਪਰਸਨਲ ਤਲਾਸ਼ੀ ਹੀ ਨਹੀਂ ਲਈ, ਤੇ ਫਿਰ ਕੀ ਜ਼ਿੰਮੇਵਾਰੀ ਕਾਹਦੇ ਵਾਸਤੇ? ਫਿਰ ਉੱਥੇ ਖੜਨ ਦਾ ਕੀ ਫਾਇਦਾ ਰਸਤੇ 'ਚ? ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜ੍ਹੀ ਪੁਲਿਸ ਲਾਈ ਜਾਂਦੀ ਹੈ। ਜੇ ਤੁਹਾਡੇ ਕੋਲੇ ਰਿਪੋਰਟਾਂ ਵੀ ਹੈ, ਤੁਸੀਂ ਮੈਨੂੰ ਫੋਟੋ ਦਿਖਾਈਆਂ ਸੀਨੀਅਰ ਅਫਸਰਾਂ ਨੇ, ਇੰਟੈਲੀਜੈਂਸ ਨੇ, ਵੀ ਆਹ ਦੇਖੋ ਜੀ ਇੱਥੇ ਆ ਗਿਆ ਸੀ, ਇਹ ਖੰਭੇ ਲਾ ਕੇ ਖੜ੍ਹਾ ਸੀ, ਫਿਰ ਮੈਂ ਇਹਨੂੰ ਉੱਥੋਂ ਇੱਧਰ ਭੇਜ ਦਿੱਤਾ। ਤੇ ਇਹਦਾ ਮਤਲਬ ਵੀ ਇਹ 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 ਸਿਕਿਉਰਿਟੀ ਪ੍ਰੋਫੈਸ਼ਨਲਿਜ਼ਮ ਹੈ ਵੀ ਤੁਹਾਨੂੰ ਪਤਾ ਹੈ ਵੀ ਬੰਦਾ ਘੁੰਮ ਰਿਹਾ, ਫੋਟੋ ਲਈ ਜਾਂਦੇ ਹੋ ਹੈਂ, ਤੇ ਟਰੈਕ ਰਿਕਾਰਡ ਬੰਦੇ ਦਾ ਇਸ ਲੈਵਲ ਦਾ ਵੀ ਵੀ ਜਿਹੜਾ ਉਹਦਾ, ਤੇ ਉਦੋਂ ਤੁਸੀਂ ਇੰਨੇ ਜ਼ੈਡ ਪਲੱਸ ਸਿਕਿਉਰਿਟੀ ਵਾਲੇ ਬੰਦੇ ਦੇ ਜਿਹੜੀ ਹੈਗੀ ਆ ਬਿਲਕੁਲ ਨੇੜੇ ਤੱਕ ਉਹ ਚਲਾ ਕੇ ਫਾਇਰ ਵੀ ਕਰ ਗਿਆ। ਇਹ ਤਾਂ ਜਿਹੜਾ ਜਸਵੰਤ ਸਿੰਘ ਸਾਡਾ ਜਵਾਨ ਬੜਾ ਪੁਰਾਣਾ ਬਾਦਲ ਸਾਹਿਬ ਦੀ ਸਿਕਿਉਰਿਟੀ 'ਚ ਹੈ, ਉਹਦਾ ਮੈਂ ਧੰਨਵਾਦ ਕਰਦਾ, ਸ਼ਾਬਾਸ਼ ਵੀ ਦੇਣਾ ਔਰ ਮਹਿਕਮੇ ਨੂੰ ਵੀ ਦੇਣੀ ਚਾਹੀਦੀ, ਅਵਾਰਡ ਵੀ ਦੇਣਾ ਚਾਹੀਦਾ ਕਿ ਉਹਨੇ ਆਪਣੀ ਤਨਦੇਹੀ ਦੇ ਨਾਲ ਡਿਊਟੀ ਜਿਹੜੀ ਹੈ ਕੀਤੀ ਹੈ। ਤੇ ਇਸ ਕਰਕੇ ਅਦਰਵਾਈਜ਼ ਤਾਂ ਉਹ ਤਾਂ ਤਾਂ ਹੈ ਨਾ, ਜੇ ਫੋਰਸ ਲਾਈ, ਜੇਕਰ ਫੋਰਸ ਲਾਏ ਤੇ ਫੋਰਸ ਆਪੋ ਆਪਣੀ ਥਾਂ ਆਰਾਮ ਨਾਲ ਬਹਿ ਕੇ ਉੱਥੇ ਮੂੰਗਫਲੀ ਖਾਈ ਜਾਵੇ, ਤੇ ਉਹਦਾ ਸੁਰੱਖਿਆ ਨਾਲ ਕੀ ਸੰਬੰਧ ਹੈ?
ਇੱਕ ਹੋਰ ਪ੍ਰਤੀਕਿਰਿਆ ਜਿਹੜੀ ਆਉਂਦੀ ਉਹਦੇ ਵਿੱਚ ਇਹ ਵੀ ਚੀਜ਼ ਸਾਹਮਣੇ ਆਉਂਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਇਹ ਤਰਕ ਸੀ ਅੱਜ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾ ਰਹੀ ਤੇ ਇਹ ਵੀ ਉਹਨਾਂ ਦੇ ਵਿੱਚੋਂ ਪੁਰਾਣਾ ਬੰਦੀ ਸਿੰਘ ਸੀ, ਇਸ ਬੰਦੇ ਨੇ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ, ਤੇ ਫਿਰ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਉਹ ਵੀ ਕੱਲ੍ਹ ਨੂੰ ਇਸ ਤਰੀਕੇ ਦੀ ਕਰ ਸਕਦੇ ਨੇ। ਇਸ ਪ੍ਰਤੀਕਿਰਿਆ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਸਮਝਦਾ ਜਿਹੜੇ ਇੱਦਾਂ ਦੀ ਗੱਲ ਕਰਦੇ ਨਾ, ਉਹ ਬੰਦੀ ਸਿੰਘਾਂ ਨੂੰ ਬਦਨਾਮ ਕਰਨ ਦੀ ਵੀ ਕੋਈ ਸਾਜ਼ਿਸ਼ ਹੋ ਸਕਦੀ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਕਿਉਂਕਿ ਉਹ ਤਾਂ ਵਿਚਾਰੇ ਜੇਲ੍ਹਾਂ 'ਚ ਬੈਠੇ। ਜੇ ਉਹਨਾਂ ਦੇ ਨਾਲ ਇਹ ਗੱਲ ਜੋੜੀ ਗਈ ਹੈ, ਇਹ ਆਮ ਤੌਰ 'ਤੇ ਏਜੰਸੀਆਂ ਹੀ ਕਰਦੀਆਂ ਹੁੰਦੀਆਂ ਇਹ ਕੰਮ, ਤੇ ਇਹਦਾ ਮਤਲਬ ਹੈ ਫਿਰ ਇਹ ਵੱਡੀ ਸਾਜ਼ਿਸ਼ ਹੈਗੀ ਹੈ ਵੀ ਇਹਨਾਂ ਦੇ ਹੀ ਲੀਡਰ ਮਾਰੋ ਤੇ ਇਹਨਾਂ ਦੇ ਹੀ ਸਿੱਖਾਂ ਨੂੰ ਜਿਹੜੇ ਵਿਚਾਰੇ ਜੇਲ੍ਹਾਂ ਕੱਟਦੇ ਪਏ ਉਹਨਾਂ ਨੂੰ ਬਦਨਾਮ ਕਰੋ। ਅੱਗੇ ਵੀ ਇਹੀ ਕੁਝ ਹੋਇਆ, ਪੁਰਾਣੇ ਵੇਲਿਆਂ ਨੂੰ ਯਾਦ ਕਰੋ, ਇਹੀ ਕੁਝ ਹੁੰਦਾ ਸੀ ਵੀ ਚਾਲ ਇਸ ਤਰੀਕੇ ਚੱਲੀ ਜਾਂਦੀ ਸੀ ਵੀ ਮਾਰੋ ਵੀ ਇਹਨਾਂ ਦਾ ਹੀ ਤੇ ਕੇਸ ਵੀ ਦੂਜਾ ਵੀ ਇਹਨਾਂ ਤੇ, ਤੇ ਬਦਨਾਮ ਵੀ ਇਸੇ ਕੌਮ ਨੂੰ ਹੀ ਕਰਦੇ ਹੋ।
ਉਹ ਫਿਰ ਉਹੀ ਮੈਂ ਕਹਿ ਰਿਹਾ, ਡੀਪ ਰੂਟਡ, ਮੈਂ ਤਾਂ ਹੀ ਕਹਿ ਰਿਹਾ ਕਿ ਡੂੰਘੀ ਸਾਜ਼ਿਸ਼ ਹੈ। ਤੇ ਇਹ ਹੁਣ ਬੰਦੀ ਸਿੰਘਾਂ ਨੂੰ ਵੀ ਬਦਨਾਮ ਕਰ ਦੋ ਵੀ ਸੌਖਾ ਕੰਮ ਹੈ, ਵੀ ਹੋਰ ਕਿਸੇ ਪਾਸੇ ਗੱਲ ਹੀ ਨਾ ਜਾਵੇ, ਆਪੇ ਤੋਰ ਦਿਓ ਵੀ ਜਿਹੜੀ ਹੈਗੀ ਆ, ਵੀ ਜਿਹੜੀ ਹੈਗੀ। ਇਸ ਕਰਕੇ ਉਹ ਜਿਹੜੇ ਵਿਚਾਰੇ ਉੱਥੇ ਬੈਠੇ ਨੇ ਤੀਹ ਤੀਹ ਸਾਲਾਂ ਦੇ, ਅਸੀਂ ਤੇ ਉਹਨਾਂ ਵਾਸਤੇ ਜਿਹੜੀਆਂ ਦਿਨ ਰਾਤ ਅਰਦਾਸਾਂ ਕਰਦੇ, ਉਹ ਕਿਉਂ ਇੱਦਾਂ ਦਾ ਕੰਮ ਕਰਨਗੇ?
ਸੋ ਚੀਮਾ ਸਾਹਿਬ, ਆਖਰੀ ਸਵਾਲ ਹੈ, ਹੁਣ ਅਗਲੇ ਦਿਨਾਂ ਦੇ ਵਿੱਚ ਕੀ ਸ਼ਡਿਊਲ, ਕਿੱਥੇ ਕਿੱਥੇ ਸੇਵਾ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਅਗਲੇ ਦਿਨਾਂ ਦੇ ਵਿੱਚ ਕੀ ਕੁਝ ਰੁਝੇਵੇਂ ਰਹਿਣਗੇ?
ਨਹੀਂ, ਹੁਣ ਤਾਂ ਕੱਲ੍ਹ ਤੋਂ ਦੋ ਦਿਨ ਅਨੰਦਪੁਰ ਸਾਹਿਬ ਹੈ, ਫਿਰ ਦੋ ਦਿਨ ਫਤਿਹਗੜ੍ਹ ਸਾਹਿਬ ਹੈ, ਉਸ ਤੋਂ ਬਾਅਦ ਜਿਹੜੇ ਅਗਲੇ ਮੁਕਤਸਰ ਸਾਹਿਬ ਤੇ ਤਲਵੰਡੀ ਸਾਹਿਬ, ਉਸ ਹਿਸਾਬ ਨਾਲ ਚੱਲਾਂਗੇ।
ਸਰ, ਅਗਲੀ ਮੀਟਿੰਗ ਸਿੰਘ ਸਾਹਿਬਾਨ ਵੱਲੋਂ ਦਿੱਤੀ ਜਾਏਗੀ ਜਾਂ ਉਹਦਾ ਕੋਈ ਆਇਆ ਸੁਨੇਹਾ?
ਉਹ ਤਾਂ ਜਦੋਂ ਸੇਵਾ ਕੰਪਲੀਟ ਹੋ ਜਾਏ, ਉਹ ਰਵਾਇਤ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਲੱਗੀ ਹੋਈ ਹੈ, ਉਹ ਅਸੀਂ ਲੈ ਕੇ ਤੇ ਆਵਾਂਗੇ ਤੇ ਉੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਏਗੀ, ਫਿਰ ਸੇਵਾ ਸੰਪੂਰਨ ਹੋਏਗੀ।
ਤੁਸੀਂ ਜਿਹੜੀ ਵੀ ਸੇਵਾ ਲੱਗੀ ਹੈ, ਜੋ ਸਜ਼ਾ ਹੋਈ ਹੈ, ਉਸ ਨੂੰ ਪ੍ਰਵਾਨ ਕੀਤਾ ਹੈ, ਪਰ ਕੁਝ ਲੋਕ ਸਿੰਘ ਸਾਹਿਬਾਨ ਦੇ ਫੈਸਲੇ ਤੇ ਵੀ ਕਿੰਤੂ ਪਰੰਤੂ ਕਰਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਚਲੋ ਅਸੀਂ ਤਾਂ ਕਿੰਤੂ ਪਰੰਤੂ ਕਰਦੇ ਨਹੀਂ ਜੀ, ਅਸੀਂ ਤਾਂ ਸਿਰ ਨਿਵਾ ਕੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦਾ ਸਾਜਿਆ ਤਖਤ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਇੱਥੇ ਕਦੇ ਵੀ ਤਰਕ ਦਲੀਲਾਂ, ਅੱਜ ਤੇ ਜਦੋਂ ਸਪਸ਼ਟੀਕਰਨ ਮੰਗਿਆ ਸੀ ਸਾਰਾ ਕੁਝ ਉੱਧਰ ਵੀ ਝੋਲੀ ਸੀ, ਤੇ ਹੁਣ ਵੀ ਤੁਸੀਂ ਪ੍ਰਧਾਨ ਸਾਹਿਬ ਨੂੰ ਕਿਹਾ ਜੋ ਕਿਹਾ ਉਹਨਾਂ ਨੇ ਕਿਹਾ ਵੀ ਵੀ ਠੀਕ ਹੈ। ਇਸ ਕਰਕੇ ਅਸੀਂ ਤਾਂ ਕਦੇ ਵੀ ਕੋਈ ਸਵਾਲ ਚੁੱਕੇ ਨਹੀਂ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਮਿਹਰਬਾਨੀ।
ਸੋ ਇਸ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਵੱਡੇ ਸਵਾਲ ਜਿਹੜੇ ਉਹ ਖੜਾ ਖੜੇ ਕੀਤੇ ਨੇ ਕਿ Punjab ਸਰਕਾਰ ਅਤੇ ਕੇਂਦਰ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ ਤੇ Punjab ਨੂੰ ਬਲਦੀ ਭੱਠੀ ਦੇ ਵਿੱਚੋਂ ਨਹੀਂ ਸੁੱਟਣਾ ਚਾਹੀਦਾ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸੰਤਾਪ Punjab ਹਰਾ ਮਤਲਬ ਹੰਢਾ ਚੁੱਕਾ ਹੈ ਤੇ ਜੇਕਰ ਅਜਿਹੇ ਘਟਨਾਵਾਂ ਵਾਪਰ ਗਈਆਂ ਜਿਸ ਤੋਂ ਬਾਅਦ Punjab ਦਾ ਮਾਹੌਲ ਖਰਾਬ ਹੋਵੇਗਾ ਤਾਂ ਉਸ ਦੇ ਨਾਲ ਬਹੁਤ ਵੱਡਾ ਨੁਕਸਾਨ Punjab ਦਾ ਹੋਵੇਗਾ, ਤਾਂ ਇਸ ਦੇ ਲਈ ਉਹਨਾਂ ਨੇ ਉੱਚ ਪੱਧਰੀ ਜਾਂਚ ਜਿਹੜੀ ਹੈ ਉਸ ਦੀ ਵੀ ਮੰਗ ਕੀਤੀ ਹੈ। ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ, ਧੰਨਵਾਦ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਗੋਲੀ ਚੱਲਦੀ ਹੈ ਤੇ ਨਿਸ਼ਾਨਾ ਬਣਾਇਆ ਜਾਂਦਾ Sukhbir Singh Badal ਹੋਣਾਂ ਨੂੰ, ਉਹ ਵੀ ਉਸ ਸਮੇਂ ਜਦੋਂ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਨੂੰ ਨਿਭਾ ਰਹੇ ਸਨ। ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਕਿ ਉਹ ਸਾਰੀ ਇਸ ਘਟਨਾ ਨੂੰ ਕਿਵੇਂ ਦੇਖਦੇ ਨੇ, ਕਿਸ ਤਰੀਕੇ ਨਾਲ ਇਹ ਘਟਨਾ ਵਾਪਰਦੀ ਹੈ ਤੇ ਕੀ ਕੁਝ ਅਜੇ ਤੱਕ ਹੋਰ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਇਹ ਛੋਟਾ ਨਹੀਂ ਬਹੁਤ ਵੱਡੇ ਪੱਧਰ ਦਾ ਜਿਹੜਾ ਹਮਲਾ ਹੋਇਆ ਹੈ ਜਿਸ ਨੇ ਦੇਸ਼ ਨਹੀਂ ਵਿਦੇਸ਼ ਦੇ ਵਿੱਚ ਵੀ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਆਸਥਾ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਜਦੋਂ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਉਸ ਸਮੇਂ ਦੌਰਾਨ ਸ਼ਰਧਾਲੂਆਂ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਇੱਕ ਸੰਨਾਟਾ ਜਿਹੜਾ ਸੀ ਉਹ ਛਾ ਗਿਆ ਕਿ ਹਰਿਮੰਦਰ ਸਾਹਿਬ ਵਿਖੇ ਇਹ ਘਟਨਾ ਕਿਸ ਤਰੀਕੇ ਨਾਲ ਵਾਪਰ ਸਕਦੀ ਹੈ। ਤਾਂ ਗੱਲਬਾਤ ਕਰਾਂਗੇ ਡਾਕਟਰ ਦਲਜੀਤ ਸਿੰਘ ਚੀਮਾ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਹ ਘਟਨਾ ਵਾਪਰੀ ਹੈ? ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਆਉਂਦਾ ਹੈ। ਕਿਸੇ ਦੇ ਮਨ 'ਚ ਰੋਸ ਹੈ, ਕਿਸੇ ਦੇ ਮਨ 'ਚ ਕੁਝ ਵੀ ਹੋ ਸਕਦਾ, ਪਰ ਹਰਿਮੰਦਰ ਸਾਹਿਬ ਦੇ ਬਾਹਰ ਇਹ ਘਟਨਾ ਵਾਪਰਨੀ, ਇਸ ਨੂੰ ਸਭ ਤੋਂ ਪਹਿਲਾਂ ਨਜ਼ਰੀਏ ਦੇ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਤੇ ਮੈਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਦਰਵਾਜ਼ੇ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜਾ ਸੇਵਾਦਾਰ ਪਹਿਰੇ ਦੀ ਡਿਊਟੀ ਕਰ ਰਿਹਾ ਸੀ, ਗੁਰੂ ਮਹਾਰਾਜ ਨੇ ਆਪਣਾ ਹੱਥ ਸਿਰ ਤੇ ਰੱਖ ਕੇ ਏਡੇ ਵੱਡੇ ਮਰਡਰਸ ਅਟੈਕ ਜਿਹੜਾ ਕਾਤਲਾਨਾ ਹਮਲੇ ਚੋਂ ਉਹਦੀ ਜਾਨ ਬਖਸ਼ੀ। ਇਸ ਕਰਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ। ਜਿਸ ਤਰ੍ਹਾਂ ਦੇ ਹਾਲਾਤ ਸੀਗੇ, ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਹੋਣਾ ਔਰ ਇੱਕ ਏਡੇ ਪੁਰਾਣੇ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਦਾ ਇਸ ਤਰੀਕੇ ਨੇੜੇ ਆ ਜਾਣਾ, ਇਹ ਮੈਂ ਸਮਝਦਾ ਬਹੁਤ ਵੱਡੀ ਇੱਕ ਡੀਪ ਰੂਟਡ ਸਾਜ਼ਿਸ਼ ਹੈ Punjab ਨੂੰ ਹਨੇਰੇ ਵਾਲੇ ਪਾਸੇ ਧੱਕਣ ਦੀ। ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਭੱਠੀ ਦੇ ਸੇਕ ਚੋਂ Punjab ਨਿਕਲਿਆ ਸੀ, ਜਿਹਦੇ 'ਚ ਜਵਾਨੀ ਦਾ ਘਾਣ ਹੋਇਆ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਕੁਰਬਾਨੀਆਂ ਹੋਈਆਂ, ਅੱਜ ਫੇਰ ਕੁਝ ਤਾਕਤਾਂ ਜਿਹੜੀਆਂ ਨੇ ਉਹ Punjab ਨੂੰ ਉਸੇ ਰਸਤੇ ਤੇ ਲੈ ਕੇ ਜਾਣਾ ਚਾਹੁੰਦੀਆਂ। ਪਰ ਅਫਸੋਸ ਇਸ ਗੱਲ ਦਾ ਕਿ ਸਾਡੀ ਜਿਹੜੀ ਸਰਕਾਰ ਜਿਹਨੇ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ, ਉਹ ਖੁਦ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨ ਦੀ ਕਰ ਰਹੀ ਹੈ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਵੀ ਜਿਹਦੇ ਤੇ ਉਹਨਾਂ ਤੇ ਇਸ ਤਰੀਕੇ ਦੇ ਹਮਲੇ ਹੋਣ। ਉਹਨਾਂ ਦੀਆਂ ਸੁਰੱਖਿਆ ਵਿਡਰਾ ਕੀਤੀਆਂ ਹੋਈਆਂ ਇਹਨਾਂ ਲੋਕਾਂ ਨੇ। ਅੱਗੇ ਸਿੱਧੂ ਮੂਸੇਵਾਲਾ ਮਰਵਾ ਲਿਆ ਅਸੀਂ ਇਸੇ ਤਰੀਕੇ ਹੀ, ਤੇ ਹੁਣ ਬਾਕੀ ਵੀ ਕਈ ਤਿਆਰ ਕਰਕੇ ਰੱਖੇ ਹੋਏ ਆ ਸਿਕਿਉਰਿਟੀ ਵਿਡਰਾ ਕਰਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਖੇਡ ਚੰਗੀ ਨਹੀਂ, ਔਰ ਕੇਂਦਰ ਦੀ ਸਰਕਾਰ ਨੂੰ ਵੀ ਕਹਿਣਾ ਕਿ ਜਾਗੋ, Punjab ਨੂੰ ਫਿਰ ਬਰਬਾਦ ਨਾ ਕਰ ਦਿਓ। ਅੱਜ ਤਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਸੇਵਾ ਚੱਲ ਰਹੀ ਸੀ, ਇਹ ਤਾਂ ਉਸ ਸੇਵਾ ਦੇ ਉੱਤੇ ਬਹੁਤ ਵੱਡਾ ਹਮਲਾ। ਇਸ ਲਈ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਸੀਂ ਤੇ ਮੰਗ ਕੀਤੀ ਹੈ ਕਿ ਹਾਈ ਲੈਵਲ ਜੁਡੀਸ਼ੀਅਲ ਇਨਕੁਆਇਰੀ ਹੋ ਕੇ ਇਹਦੇ ਪਿੱਛੇ ਜਾਂਚ ਜਿਹੜੀ ਹੈ, ਉਹਦੇ ਜਿਹੜੀ ਸਾਜ਼ਿਸ਼ ਜਿਹੜੀ ਹੈ ਐਕਸਪੋਜ਼ ਕੀਤੀ ਜਾਵੇ। ਔਰ ਮੈਂ ਹੈਰਾਨ ਸੀਗਾ, ਮੈਂ ਇੰਟੈਲੀਜੈਂਸ ਦੇ ਅਫਸਰਾਂ ਨੇ ਪੁੱਛਿਆ, ਉਹ ਕਹਿੰਦੇ ਜੀ ਅਸੀਂ ਦੋ ਦਿਨ ਤੋਂ ਬੰਦਾ ਟਰੈਕ ਕਰ ਰਹੇ ਹਾਂ, ਦੋ ਦਿਨ ਤੋਂ ਆ ਰਿਹਾ ਸੀ। ਮੈਨੂੰ ਫੋਟੋ ਵੀ ਦਿਖਾਈਆਂ ਵੀ ਅਸੀਂ ਫੋਟੋ ਖਿੱਚੀਆਂ ਹੋਈਆਂ ਵੀ ਇੱਥੇ ਖੜਾ ਸੀ, ਉੱਥੇ ਖੜਾ ਸੀ। ਤੇ ਮੈਂ ਕਿਹਾ ਤੁਸੀਂ ਇਹਦੀ ਤਲਾਸ਼ੀ ਲਈ ਸੀ? ਕਹਿੰਦੇ ਜੋ ਐਸਜੀਪੀਸੀ ਨੇ ਲੈਣੀ ਸੀ। ਮੈਂ ਕਿਹਾ ਤੁਸੀਂ ਐਸਜੀਪੀਸੀ ਵਾਲਿਆਂ ਨੂੰ ਦੱਸਿਆ ਸੀ? ਕਹਿੰਦੇ ਨਹੀਂ। ਤੇ ਮੈਂ ਕਿਹਾ ਕਿ ਫਿਰ ਇਹਨੂੰ ਸਹੀ ਸਮਾਂ ਦੇ ਰਹੇ ਸੀ ਤੁਸੀਂ ਵੀ ਅਟੈਕ ਕਰ ਲਏ? ਇਹ ਤਾਂ ਗੁਰੂ ਦਾ ਦਰ ਹੈ ਤੇ ਗੁਰੂ ਨੇ ਆਪਣੇ ਸੇਵਕ ਦੀ ਸੇਵਾ ਵੀ ਬੰਦ ਨਹੀਂ ਹੋਣ ਦਿੱਤੀ ਤੇ ਤੇ ਰੱਖ ਵੀ ਜਿਹੜਾ ਹੈਗਾ।